ਆਈ ਮੇਰੇ ਤੋਤਿਆਂ ਦਾ ਖਾਣਾ ਦਾਣਾ।
ਆਈ ਮੇਰੇ ਤੋਤਿਆਂ ਦਾ ਖਾਣਾ ਦਾਣਾ।
ਪਾਪਾ, ਇੱਕ ਤੋਤਾ ਤੇਰਾ ਹੀ, ਇੱਕ ਮੇਰਾ ਹੀ, ਪਰ ਇਹਨਾਂ ਦੀਆਂ ਚੁੰਝਾਂ ਕਿਉਂ ਨਹੀਂ ਲਾਲ?
ਉਹ ਚੁੰਝਾਂ ਹੋਣਗੀਆਂ ਲਾਲ ਜਦੋਂ ਵੱਡੇ ਹੋਣਗੇ।
ਇੱਕ ਤੇਰਾ ਇੱਕ ਮੇਰਾ ਹੀ। ਚੁੰਝਾ ਕਿਉਂ ਨੀ ਲਾਲ?
ਉਹ ਕਿੱਦਾਂ?
ਉਹ ਇਹਨਾਂ ਦੀਆਂ ਚੁੰਝਾਂ ਲੜ ਲੜ ਕੇ ਲਾਲ ਹੁੰਦੀਆਂ ਹੁੰਦੀਆਂ ਵਾਂ, ਆਪੇ ਹੋਣਗੀਆਂ ਲੜ ਲੜ ਕੇ।
ਐ ਤਾਇਆ, ਲੜਾਈਆਂ ਤੇ ਹੁਣ ਹੋਣੀਆਂ ਈ।
ਲੜ ਲੜ ਕੇ ਲਾ ਲੈਂਦੀਆਂ।
ਉਹ ਕਾਹਦੀਆਂ ਲੜਾਈਆਂ ਓਏ?
ਉਹ ਲੈ, ਇਹਨਾਂ ਨੂੰ ਪਤਾ ਹੀ ਨਹੀਂ, ਉਹ ਪੰਦਰਾਂ ਤਰੀਕ ਨੂੰ ਸਰਪੰਚੀ ਆ ਗਈ ਜੇ।
ਲੜਾਈਆਂ ਤਾਂ ਹੋਣੀਆਂ।
ਉਹ ਅਸੀਂ ਕੀ ਕਰੀਏ, ਸਰਪੰਚੀ ਆ ਗਈ ਆ ਤੇ।
ਪੰਦਰਾਂ ਤਰੀਕ ਸਰਪੰਚੀ ਆਈ।
ਉਹ ਕਰਨਾ ਕੀ, ਲੇੜੇ ਹੀ ਕੇ।
ਸਵੇਰੇ ਚਾਹ, ਸ਼ਾਮਾਂ ਨੂੰ ਚੂਹ, ਢਿੱਡਾਂ ਦੇ ਟੋਏ ਨਹੀਂ, ਬਣਾ ਲੋ ਖੂਹ।
ਉਹ ਖਾਈ ਜਾਇਓ, ਕੋ ਪਿੰਡ ਦਾ ਨਾ ਸੋਚਿਓ।
ਹਾਂ ਹਾਂ
ਉਹ ਤਾਇਆ, ਅਸੀਂ ਕੀ ਸੋਚਣਾ ਪਿੰਡ ਦਾ, ਪਿੰਡ ਦਾ ਸਰਪੰਚ ਸੋਚੇਗੇ।
ਉਹ ਵੋਟਾਂ ਤੇ ਤੁਸੀਂ ਪਾਉਣੀਆਂ ਵਾ ਨਾ, ਵੋਟਾਂ ਕਿਹਨੇ ਪਾਉਣੀਆਂ?
ਹਾਂ।
ਉਹ ਤਾਇਆ, ਇਹੋ ਤੇ ਪੰਦਰਾਂ ਦਿਨ ਆ, ਬਾਅਦ ਚ ਕਿੰਨੇ ਪੁੱਛਣਾ ਵਾ?
ਸਰਪੰਚ ਕੌਣ ਆ?
ਸਰਪੰਚ ਕਾਬਲ ਹੀ ਆ।
ਬਾਅਦ 'ਚ ਕਿੰਨੇ ਪੁੱਛਣੇ।
ਪਾਪਾ, ਐਡਾ ਪਿੰਡ 'ਚ ਕੋਈ ਕਾਬਲ ਤਾਂ ਹੈ ਨਹੀਂ, ਇਹਨਾਂ ਕਿੱਥੋਂ ਲੱਭ ਲਿਆ?
ਕਾਬਲ ਸਰਪੰਚ ਹੈ ਨੀ ਕਾਬਲ ਹੈ।
ਓਏ ਉਹ ਕਾਬਲ ਨਹੀਂ, ਕਾਬਲ ਸੌਂ ਦੀ ਗੱਲ ਕਰਨ ਦੇ ਆ।
ਓਏ ਸਾਹਮਣੇ ਕੌਣ ਆ?
ਉਹ ਤਾਰਾ ਤੇਰਾ ਭਤੀਜਾ, ਤੇ ਨਾਲੇ ਵੇਖ ਲਾਂਗੇ ਹੁਣ ਕਿੰਨੇ ਕੁ ਕੰਮ ਕਰਾਉਂਦੇ ਪਿੰਡ ਦੇ ਤੁਸੀਂ।
ਤਾਰਾ ਤੇਰਾ ਭਤੀਜਾ।
ਚੱਲੋ ਚੱਲੀਏ, ਲੱਗੀਆਂ ਕਾਬਲ ਸੌਂ ਵਾਲ ਜਲੇਬਾਂ।
ਓ ਜਾਓ ਜਾਓ।
ਪਾਪਾ, ਪਿੰਡ ਦਾ ਕੁਝ ਬਣੂਗਾ ਵੀ ਕਿ ਆਈ ਵਾਰੀ ਏਦਾਂ ਹੀ ਰਹਿਣਾ ਵਾ?
ਹੂੰ।
ਓਏ ਆਪੇ ਸੋਚਣਗੇ ਕੁਛ ਜਿਹੜੇ ਸਰਪੰਚ ਬਣੇ ਆ।
ਉਹ ਜਾ, ਤੂੰ ਤੇ ਐਵੇਂ ਪਾਪਾ ਬਣ ਕੇ ਬਹਿ ਗਿਆ, ਤੈਨੂੰ ਸਰਪੰਚ ਬਣਨਾ ਚਾਹੀਦਾ ਸੀ।
ਉਹ ਸਰਪੰਚ ਕਿਤੇ ਅਰਸ਼ਾਂ ਤੋਂ ਉੱਡ ਕੇ ਆਉਂਦੇ ਆ? ਸਰਪੰਚ ਇੱਥੇ ਹੀ ਬਣਦੇ ਆ ਕੇ।
ਸਰਪੰਚ ਬਣਨਾ ਚਾਹੀਦਾ ਹੈ।
ਉਹ ਕਿੱਦਾਂ?
ਓਏ ਜਿਹਦਾ ਵੋਟਰ ਸੂਚੀ 'ਚ ਨਾਂ ਹੁੰਦਾ ਵਾ ਨਾ, ਕੋਈ ਬੰਦਾ ਵੀ ਸਰਪੰਚ ਬਣ ਸਕਦਾ ਵਾ।
ਹਾਂ, ਕੋਈ ਬੰਦਾ ਇਹ ਤਾਂ ਫੇਰ ਪਾਪਾ ਤੂੰ ਬਣ ਜਾ।
ਉਹ ਕੋਈ ਨਹੀਂ ਆ, ਤਾਰਾ ਵੀ ਆਪਣਾ ਹੀ ਆ, ਪਰ ਵੋਟਾਂ ਐਤਕੀ ਆਪਾਂ ਉਦਾਂ ਨਹੀਂ ਪਾਉਣੀਆਂ,
ਹੂੰ।
ਸੋਚ ਸਮਝ ਕੇ ਪਾਪਾ ਪਾਉਣੀ ਆ।
ਕਿਸੇ ਗੱਲ ਤੇ ਵੋਟਾਂ ਪਾਉਣੀਆਂ।
ਸਹੀ ਗੱਲ ਪਾਪਾ ਤੇਰੀ। ਚੱਲੀਏ ਤਾਰੇ ਵੱਲ ਮਾੜਾ ਕੁ।
ਚਲੋ ਫਿਰ ਤਾਰੇ ਨੂੰ ਕੋਈ ਨਹੀਂ ਮਿਲਦੇ ਜਾ ਕੇ।
ਚੱਲ ਆ ਜਾ।
ਸਹੀ ਗੱਲ ਹੈ।
ਦੱਸ ਉਹ ਤੈਨੂੰ ਕਿੰਨੀ ਵਾਰ ਕਿਹਾ ਯਾਰ, ਉਹਨੂੰ ਨਾ ਫੜਾਇਆ ਕਰ ਆਹ ਕੰਮ ਕਰਨ ਨੂੰ, ਤੂੰ ਆਪ ਕਰ।
ਤਾਰਾ।
ਉਹ ਤਾਰਾ ਸਿਆਂ,
ਉਹ ਬੱਲੇ ਤਾਇਆ, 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 ਉਹ ਸਦਕੇ ਜਾਵਾਂ ਉਹਨਾਂ ਰਾਵਾਂ ਦੇ ਜਿੰਨਾ ਰਾਹੀਂ ਤੂੰ ਆਇਆ।
ਉਹ ਤੂੰ ਕਿਉਂ ਸਦਕੇ ਜਾਵੇਂ ਓਏ?
ਉਹ ਕੋਈ ਨਹੀਂ ਜਾ ਲੈਂਦੇ, ਸਦਕੇ ਜਾਣ ਦਾ ਕਿਹੜਾ ਕਿਰਾਇਆ ਲੱਗਦਾ।
ਤੇ ਜਾਵੇ, ਆਪੇ ਖੱਜਲ ਹੋ ਕੇ ਆਊਗਾ।
ਓਏ ਆਓ ਆਓ ਜੀਆਂ ਨੂੰ ਬਹੁ।
ਉਹ ਤਾਰਿਆ ਕੀ ਸੁਣਿਆ ਤੂੰ ਖਲੋ ਗਿਆ ਵਾ।
ਉਹ ਤਾਇਆ, ਖਲੋਣ ਨੂੰ ਮੈਂ ਕਿਹੜਾ ਅੱਗੇ ਬੈਠਾ ਹਾਂ ਜਿਹੜਾ ਖਲੋ ਗਿਆ। ਉਹ ਸਰਪੰਚੀ ਦੇ ਕਾਗਜ਼ ਭਰੇ ਆ, ਧਿਆਨ ਰੱਖਿਓ ਆਪਣਾ।
ਓਏ ਸਾਨੂੰ ਬੰਦੇ ਪਵਾਉਣ ਲੱਗਾ ਨਾ, ਧਿਆਨ ਰੱਖੀਏ।
ਓਏ ਅਗਲ ਦੇ ਹੌਲਿਓ, ਓਏ ਆਪਣੇ ਬੱਚੇ ਦਾ ਧਿਆਨ ਰੱਖਿਓ।
ਹੂੰ।
ਉਹ ਤੂੰ ਸਿਰੋਂ ਡੇ ਪੈਣਾ ਵਾ ਜਾਂ ਤੈਨੂੰ ਦੰਦਲਾਂ ਪੈਂਦੀਆਂ?
ਉਹ ਤਲਕਿਆ ਤਲਕਿਆ ਆ, ਵੋਟਾਂ ਨਾ ਨਾ ਹੁੰਦੀਆਂ ਫੇਰ ਤੈਨੂੰ ਮੈਂ ਦੱਸਦਾ।
ਕੀ ਦੱਸਦਾ?
ਪੁੱਤ ਤਿਲਕਦੇ ਜਾਣਾ ਸੀ ਘਰ ਨੂੰ।
ਓਏ ਅੱਗੇ ਵੀ ਤਿਲਕਣ ਹੀ ਡਏ ਆ, ਗੁੜੇ ਗੁੜੇ ਚਿੱਕੜਿਆ ਗਲੀਆਂ 'ਚ, ਪਾਣੀ ਕਿਸੇ ਪਾਸੇ ਨਿਕਲ ਨਹੀਂ ਡਿਆ।
ਚਲੋ ਕਿਤੇ ਜਾਣਾ।
ਉਹ ਕਰ ਦਾਂਗੇ ਪਾਣੀ ਤੁਹਾਡਾ। ਉਹ ਤਾਇਆ, ਇਹਨੂੰ ਕੀ ਹੋਇਆ? ਇਹ ਕਿਹੋ ਜਿਹੀਆਂ ਗੱਲਾਂ ਕਰਨ ਡਿਆ?
ਉਹ ਗੱਲਾਂ ਨੇ ਤਾਰਿਆ ਠੀਕ ਹੀ ਕਰਨ ਡਿਆ ਵਾ। ਉਹ ਜੇ ਹੁਣ ਵੀ ਨਾ ਨਾ ਕੁਛ ਹੋਇਆ ਤੇ ਪਿੰਡ ਦਾ ਵੇ ਹਾਲ ਮਾੜਾ ਹੀ ਆ।
ਤੁਸੀਂ ਤੇ ਐਵੇਂ ਟੈਨਸ਼ਨ ਲਈ ਆ, ਗਾੜੀ ਐਮਪੀ ਦੀਆਂ ਵੋਟਾਂ, ਨਿੱਕੀ ਜਿਹੀ ਤੇ ਸਰਪੰਚੀ ਆ, ਬਣਾਓ ਸਰਪੰਚ ਤੇ ਕਰਾਓ ਕੰਮ।
ਮਾੜਾ ਹੀ ਆ।
ਨਿੱਕੀ ਜੀ ਸਰਪੰਚੀ, ਉਹ ਇਹੋ ਹੀ ਸਭ ਤੋਂ ਵੱਡੀ ਸਾਡੀ ਭੁੱਲ ਆ।
ਨਿੱਕੀ ਜਿਹੀ ਸਰਪੰਚ ਆ।
ਉਹ ਜਿਹੜੀ ਰਾਜਨੀਤੀ ਆ ਨਾ, ਉਹ ਪਿੰਡਾਂ ਸ਼ਹਿਰਾਂ ਦੀਆਂ ਗਲੀਆਂ 'ਚ ਹੋ ਗਏ ਨਾ, ਫੇਰ ਰਾਜ ਧੁਨੀ ਤੱਕ ਪਹੁੰਚਦੀ ਆ।
ਭੁੱਲਿਆ।
ਉਹ ਤਾਇਆ, ਉਹ ਤਾਇਆ, ਉਹ ਰਾਜਧਾਨੀ ਨਹੀਂ ਰਾਜਧਾਨੀ ਹੁੰਦਾ ਵਾ।
ਓਏ ਆਹੋ, ਰਾਜਧਾਨੀ ਸਹੀ।
ਪਾਪਾ, ਇਹ ਰਾਜਨੀਤੀ ਆ ਕਿ ਰਾਜ ਬੀਬੀ ਆ ਜਿਹੜੀ ਸਾਰੇ ਪਾਸੇ ਝਾੜੂ ਲਾਉਣ ਡਈ ਆ?
ਰਾਜਸਥਾਨੀ ਰਾਜਧਾਨੀ
ਉਹ ਪੁੱਤ, ਜਦੋਂ ਰਾਜਨੀਤੀ ਦਾ ਝਾੜੂ ਵੱਜਦਾ ਨਾ, ਫੇਰ ਪਤਾ ਨਹੀਂ ਅਗਲੇ ਕੀ ਕੀ ਹੂਜਦੇ ਆ।
ਰਾਜਨੀਤੀ ਰਾਜਨੀਤੀ।
ਕੀ ਕੀ ਹੋ ਜਾਂਦੇ ਆ ਫਿਰ?
ਉਹ ਇਹਦੇ ਟਾਈਮ ਹੀ ਦੱਸੂਗਾ, ਨੋਟ ਹੂਜਦੇ ਕਿ ਵੋਟ ਹੂਜਦੇ ਆ।
ਬੜੀਆਂ ਸਿਆਣੀਆਂ ਗੱਲਾਂ ਕਰਨ ਡਿਆ ਜੇ। ਕੀ ਗੱਲ, ਰਾਤੀ ਥਾਣੇ ਸੀ?
ਉਹ ਥਾਣੇ ਨੂੰ ਅਸੀਂ ਸ਼ਰਾਬ ਵੇਚਦੇ ਆ।
ਤੂੰ ਤੇ ਗੁੱਸਾ ਹੀ ਕਰ ਗਿਆ। ਉਹ ਮੇਰਾ ਤਾਏ ਨਾਲ ਮਖੌਲ ਚੱਲਦਾ ਵਾ।
ਓਏ ਮਖੌਲ ਚੱਲਦਾ ਸੀ ਤਾਰਿਆ ਆਪਣਾ, ਪਰ ਪਿੰਡ ਦੇ ਨਾਂ ਤੇ ਕੋਈ ਮਖੌਲ ਨਹੀਂ। ਉਹ ਵੋਟਾਂ ਤੈਨੂੰ ਤਦ ਪਾਵਾਂਗੇ ਜੇ ਕੰਮ ਹੋਊਗਾ ਤੇ, ਨਹੀਂ ਤੇ ਕੋਈ ਵੋਟ ਵੂਟ ਨਹੀਂ ਹੈਗੀ।
ਉਹ ਤਾਇਆ, ਮੈਨੂੰ ਕਾਹਦੇ ਲਾਮੇ ਦੇਣ ਡਿਆ ਜੇ? ਮੈਂ ਕਿਹੜਾ ਸਰਪੰਚ ਸੀ? ਵੀਹ ਸਾਲ ਕਾਬਲ ਸਾਹਿਬ ਨੇ ਸਰਪੰਚੀ ਕੀਤੀ ਆ ਪਿੰਡ ਦੀ, ਉਹਨੂੰ ਪੁੱਛੋ ਉਹਨੇ ਕੀ ਸਵਾਰਿਆ ਪਿੰਡ ਦਾ।
ਓਏ ਪੁੱਛ ਲਾਂਗੇ ਕਾਬਲ ਸੋਹ ਨੂੰ ਵੀ, ਹੋਰ ਐਵੇਂ ਨਹੀਂ ਵੋਟਾਂ ਪਾ ਦੇਣ ਲੱਗੇ ਸੀ।
ਉਹ ਠੀਕ ਆ ਤਾਇਆ, ਦੋ ਵੋਟਾਂ ਤੁਹਾਡੀਆਂ ਮਰਜ਼ੀ ਆ ਤੁਹਾਡੀ, ਵੋਟ ਪਾ ਦਿਓ, ਨਹੀਂ ਤੇ ਨਾ ਸਹੀ।
ਓ ਚੱਲ ਫੇਰ ਤੇਰੇ ਵੱਲੋਂ ਨਾ ਹੀ ਆ।
ਆਹ ਵੇਖ ਲਓ ਜਿੱਦਾਂ ਮਰਜ਼ੀ ਆ।
ਓ ਚੱਲ ਉਹ ਤਿਲਕਿਆ, ਕੋਈ ਨਹੀਂ ਫਿਰ ਕਰ ਲੈਨੇ ਕਾਬਲ ਸੋਹ ਨਾਲ ਵੀ ਗੱਲ।
ਆ ਤੂੰ ਲਾ ਮੁੰਡਿਆ, ਇਹਦੇ ਵਿਹਲੇ ਆ।
ਉਹ ਮੁੰਡਿਓ, ਉਹ ਗੱਲ ਸੁਣੋ ਮੇਰੀ, ਆ ਲਿਸਟਾਂ ਲਿਸਟਾਂ ਕਰ ਲਓ ਸਾਰੀਆਂ ਸਿੱਧੀਆਂ ਤੇ ਕੱਲੀ ਕੱਲੀ ਬੋਰਡ ਦਾ ਦਿਓ ਧਿਆਨ, ਕੋਈ ਬੋਰਡ ਛੁੱਟਣੀ ਨਹੀਂ ਚਾਹੀਦੀ।
ਪਾਪਾ, ਖੜਕਾ ਬੂਆ।
ਉਹ ਸ਼ਿੰਦਿਆ, ਉਹ ਬੂਹਾ ਖੜਕਿਆ ਈ, ਬਾਹਰ ਵੇਖ ਕੌਣ ਆਇਆ ਵਾ।
ਓਏ ਜਵਾਨਾ, ਕਾਬਲ ਸੋਹ ਘਰੇ ਹੀ ਆ?
ਇੱਕੋ ਮਿੰਟ ਬਜ਼ੁਰਗੋ। ਸਰਪੰਚ ਸਾਹਿਬ।
ਉਹ ਆਇਆ ਤਾਇਆ, ਲੰਘ ਗਿਆ। ਸਤਿ ਸ੍ਰੀ ਅਕਾਲ ਤਾਇਆ, ਬਹਿ ਜਾਓ।
ਉਹ ਬੱਲੇ, ਸਤਿ ਸ੍ਰੀ ਅਕਾਲ ਜੀ।
ਉਹ ਤੂੰ ਉਹ ਚਾਰ ਨੰਬਰ ਵਾਰਡ ਦੀ ਲਿਸਟ ਫੜ ਕੇ ਲਿਆ, ਬੈਠੋ। ਉਹ ਆ ਤਾਇਆ, ਕਿੱਧਰ ਆਉਣੇ ਹੋਏ ਫਿਰ?
ਓਏ ਆਉਣਾ ਆਉਣਾ ਕਿਧਰ ਆ, ਅਸੀਂ ਕਾ ਸਰਪੰਚ ਨੂੰ ਮਿਲ ਆਈਏ ਜਾ ਕੇ।
ਉਹ ਚੰਗਾ ਕੀਤਾ ਹੀ, ਉਹ ਤਾਂ ਮੈਂ ਵੀ ਤੁਹਾਡੇ ਵੱਲ ਆਉਣਾ ਸੀ। ਓਏ ਆਪਣੀਆਂ ਵੋਟਾਂ ਐਰਕਾਂ ਪੱਕੀਆਂ ਵਾ ਨਾ?
ਵੋਟਾਂ ਨੇ ਸਰਪੰਚਾਂ ਪੱਕੀਆਂ ਹੀ ਆ, ਪਰ ਕੱਚੀਆਂ ਵੀ ਆ ਥੋੜੀਆਂ ਥੋੜੀਆਂ।
ਕੱਚੀਆਂ? ਓਏ ਉਹ ਕਿਉਂ?
ਉਹ ਸਾਡੀਆਂ ਗਲੀਆਂ ਕੱਚੀਆਂ ਨਾ।
ਓਏ ਐਰਕਾਂ ਇੱਕ ਮੌਕਾ ਦਿਓ, ਓਏ ਆਪਾਂ ਪਿੰਡ ਸਾਰਾ ਹੀ ਪੱਕਾ ਕਰਾ ਦੇਣਾ ਵਾ।
ਉਹ ਸਰਪੰਚ ਸਾਹਿਬ ਸਾਰੇ ਇੱਕ ਮੌਕਾ ਹੀ ਮੰਗੀ ਜਾਂਦੇ, ਇੱਕ ਮੌਕਾ। ਤੁਸੀਂ ਤੇ ਚਾਰ ਪੰਜ ਰੀ ਬਣ ਗਏ ਸਰਪੰਚ, ਅਜੇ ਕਿੰਨੇ ਕੁ ਮੌਕੇ ਚਾਹੀਦੇ ਤੁਹਾਨੂੰ?
ਇੱਕ ਮੌਕਾ।
ਉਹ ਤੁਹਾਨੂੰ ਪਤਾ ਸਰਪੰਚ ਐਵੇਂ ਨਹੀਂ ਬਣਿਆ ਜਾਂਦਾ, ਉਹ ਪਿੰਡ ਦੇ ਕੰਮ ਕਰਨੇ ਪੈਂਦੇ ਆ। ਇਹ ਕੰਮ ਕੀਤੇ ਤੇ ਸਰਪੰਚ ਬਣਿਆ। ਵੇਖ, ਚਾਰ ਵਾੜਾਂ ਹੀ ਹੱਸ ਕੇ ਹੀ ਜਿੱਤਣ ਡਏ ਆ,
ਤੇ ਸਰਪੰਚ ਸਾਹਿਬ, ਆਪਾਂ ਰੋ ਕੇ ਕਿਹੜੀਆਂ ਜਿੱਤਣ ਡੇ ਆ?
ਰਵਾ ਕੇ ਜਿੱਤਣ ਡਏ ਆ।
ਹੂੰ।
ਉਹਦੇ ਨਾਲੇ ਮੈਨੂੰ ਦੱਸੋ ਤੁਸੀਂ ਆਏ ਕਿਹੜੇ ਕੰਮ 'ਚ?
ਓਏ ਅਸੀਂ ਤੇ ਮਹਾਰਾਜ ਆ ਮਸਲੇ ਲੈ ਕੇ ਆਏ ਆ ਵੀ ਆ ਨਿੱਕੇ ਨਿੱਕੇ ਮਸਲੇ ਮੁੰਡੇ ਨਸ਼ਿਆਂ ਦੇ ਲੱਗਦੇ ਜਾਣ ਡਏ ਆ।
ਉਹ ਨਸ਼ਿਆਂ ਦੇ ਮੈਂ ਲਾਏ ਆ ਉਹ ਕਿ ਜਾਂ ਮੈਂ ਨਸ਼ੇ ਵੇਚਦਾ ਵਾਂ? ਓਏ ਉਹਨਾਂ ਦੇ ਮਾਂ ਪਿਓ ਨੂੰ ਪੁੱਛੋ ਜਾ ਕੇ, ਉਹ ਨਸ਼ਿਆਂ ਦੇ ਕਿਉਂ ਲੱਗੇ ਆ।
ਪਰ ਆਪਾਂ ਡੱਕੀਏ ਤੇ ਸਹੀ ਕਿਸੇ ਤਰੀਕੇ ਨਾਲ, ਆਪਾਂ ਤੇ ਆਪ ਹੀ ਲੜੀ ਜਾਂਦੇ ਆ ਪਿੰਡ 'ਚ। ਮੈਂ ਕਹਿੰਦਾ ਐਤਕੀ ਤੁਸੀਂ ਸੂਝਵਾਨੀ ਦਾ ਸਬੂਤ ਦਿਓ ਤੇ ਪਿੰਡ 'ਚ ਸਰਬਸੰਮਤੀ ਕਰੀਏ ਆਪਾਂ, ਲੜਨ ਦਾ ਕੋਈ ਫਾਇਦਾ ਨਹੀਂ।
ਮੈਨੂੰ ਪਤਾ ਤੁਸੀਂ ਕਿਹੜੀ ਗੱਲੋਂ ਸਰਬਸੰਮਤੀ ਦੀਆਂ ਗੱਲਾਂ ਕਰਦੇ ਜੇ, ਤੁਹਾਡਾ ਤਾਰਾ ਜੋ ਖਲੋਤਾ ਵਾ। ਉਹ ਜਾਓ ਚੱਲ ਜਾਓ। ਮੈਂ
ਓਏ ਅਸੀਂ ਤਾਰੇ ਕੋ ਕੀ ਲੈਣਾ ਵਾ, ਸਾਨੂੰ ਤੇ ਸਾਰੇ ਇੱਕੋ ਜਿਹੇ ਆ ਸਰਪੰਚਾ।
ਓਏ ਤੁਸੀਂ ਜਾਓ, ਵੋਟਾਂ ਪਾਉਣੀਆਂ ਪਾਇਓ, ਨਹੀਂ ਪਾਉਣੀਆਂ ਨਾ ਪਾਇਓ, ਸਾਡੀ ਸਰਪੰਚੀ ਪੱਕੀ ਆ। ਆਏ ਮੈਨੂੰ ਵੱਡੀਆਂ ਸਲਾਹਾਂ ਦੇਣ, ਉਹ ਮੈਂ ਤੇ ਐਵੇਂ ਹੀ ਇਹਨਾਂ ਨੂੰ ਲਾਗੇ ਬਹਾ ਲਿਆ। ਉਹ ਜਾਓ ਲੋਏ ਲੋਏ ਖਿਸਕੋ।
ਕੋਈ ਨਹੀਂ ਫਿਰ ਸਰਪੰਚਾ, ਵੇਖਾਂਗੇ ਪੰਦਰਾਂ ਤਰੀਕ ਨੂੰ।
ਉਹ ਜਾਓ ਜਾਓ, ਤੇਤੋਂ ਜਾਓ, ਵੱਡੀਆਂ ਸਲਾਹਾਂ ਦਿੰਦੇ ਫਿਰਦੇ ਆ।
ਸਰਪੰਚ ਸਾਹਿਬ, ਆਪਾਂ ਢਿੱਲੇ ਨਾ ਪਈਏ, ਗੇਮ ਆਪਣੇ ਇੱਥੋਂ ਨਿਕਲਦੀ ਜਾਣ ਡਈ ਆ।
ਓਏ ਆਪਣੇ ਕੋਲ ਬ੍ਰਹਮ ਅਸਤਰ ਹੈਗਾ ਵਾ, ਉਹ ਫਿਰ ਉਹ ਛੱਡਾਂਗੇ। ਤੂੰ ਏਦਾਂ ਕਰ, ਜਗਨੇ ਨੂੰ ਸੱਦ ਕੇ ਲਿਆ। ਚੱਲ।
ਠੀਕ ਹੈ ਸਰਪੰਚ ਸਾਹਿਬ।
ਆਉਂਦਾ ਨੱਬੇ ਉੱਤੇ ਛੱਡੀ, ਮਾਰੀ ਟਾਲੀ ਵਿੱਚ ਗੱਡੀ, ਤੀਵੀਂ ਵੇਖ ਕੇ ਤੇ ਲੈ ਲਿਆ ਨਜ਼ਾਰਾ, ਬੰਨ ਕੇ ਟਰੱਕ ਬਹਿ ਗਿਆ, ਅੱਖਾਂ ਤੱਤੀਆਂ ਕਰਨ ਦਾ ਮਾਰਾ, ਬੰਨ ਕੇ ਟਰੱਕ ਬਹਿ ਗਿਆ। ਉਹ ਇਹਨੂੰ ਕੀ ਪੱਛੀ ਲੱਗੀ ਹੁਣ ਬਿਮਾਰੀ ਪੈਣੇ ਨੂੰ। ਪਹਿਲੀ ਗੱਲ ਕੋਈ ਕੰਮ ਨਹੀਂ ਨਿਕਲਦਾ, ਜੇ ਕੋਈ ਕੰਮ ਨਿਕਲਦਾ ਤੇ ਫਿਰ ਮੈਂ ਨਹੀਂ ਘਰੋਂ ਨਿਕਲਦਾ। ਜੇ ਮੈਂ ਘਰੋਂ ਨਿਕਲਿਆ ਵਾਂ ਤੇ ਅੱਜ ਇਹਨੇ ਕੰਮ ਕੱਢਤਾ। ਉਹ ਤੁਰ ਪਾ ਮੇਰੇ ਭਾਪੇ ਦੇ ਸਾਲਿਆ, ਵੈਸੇ ਹੁੰਦਾ ਤੇ ਉਹ ਵੀ ਮਾਮਾ ਹੀ ਆ। ਉਹ ਤੁਰ ਪਾ ਮਾਮਾ ਜੀ, ਉਧਰ ਸਰਪੰਚ ਨੇ ਲਹੂ ਪੀਣਾ ਕੀਤਾ ਵਾ। ਚੱਲ।
ਬਸ ਪਾਪਾ, ਹੋਰ ਨਹੀਂ ਬੇਇੱਜ਼ਤੀ ਕਰਾਈ ਜਾਂਦੀ, ਬਥੇਰਾ ਪਵਾ ਲਿਆ ਸ਼ਗਨ। ਮੇਰੀ ਗੱਲ ਸੁਣ ਲਾ, ਹੁਣ ਨਹੀਂ ਕਿਸੇ ਸਰਪੰਚ ਸਰਪੰਚ ਵੱਲ ਜਾਣਾ। ਉਹ ਪਿੰਡ ਵਾਲੇ ਤੇ ਲੇੜੇ ਮਾਰਦੇ ਫਿਰਨ ਡੇ ਆ, ਉਹ ਜਦੋਂ ਇਹਨਾਂ ਨੂੰ ਨਹੀਂ ਆ ਤੇ ਸਾਨੂੰ ਜ਼ਿਆਦਾ ਵਾ।
ਓਏ ਇਹ ਤੇ ਗੱਲ ਹੈਗੀ ਆ, ਭਰ ਤਿਲਕਿਆ ਕਿਸੇ ਨੂੰ ਦੇ ਪਿੰਡ ਦਾ ਸੋਚਣਾ ਹੀ ਪੈਣਾ ਵਾ।
ਤੇ ਕੌਣ ਸੋਚੇ ਫਿਰ?
ਓਏ ਇਹ ਤੇ ਕੋਈ ਵਿਹਲਾ ਹੀ ਸੋਚੂਗਾ ਤੇ ਫੇਰ ਹੀ ਆ।
ਤੇ ਪਾਪਾ, ਆਪਣੇ ਤੋਂ ਵਿਹਲਾ ਹੋਰ ਕੌਣ ਆ?
ਕੀ ਮਤਲਬ ਆ ਤੇਰਾ?
ਉਹੀ
ਸਰਪੰਚੀ ਨਾ ਪੰਗਾ ਲਈਏ।
ਲੈ ਪੰਗਾ ਕਿਉਂ ਨਾ ਲਈਏ, ਜਦੋਂ ਵੋਟਰ ਸੂਚੀਆਂ 'ਚ ਸਾਡੇ ਨਾਮ ਆ।
ਓਏ ਨਾਂ ਤੇ ਹੈਗੇ ਆ, ਪਰ ਮੈਂਬਰ ਕਿੱਥੋਂ ਲੱਭਾਂਗੇ?
ਤੇ ਮੈਂਬਰ ਕਿੰਨਾ ਲੱਭਣੇ ਆ, ਆਪਾਂ ਸਿੱਧੇ ਸਰਪੰਚ ਹੀ ਬੰਨਾ ਵਾ। ਤੂੰ ਵੱਡਾ ਸਰਪੰਚ, ਮੈਂ ਛੋਟਾ ਸਰਪੰਚ। ਕਿਉਂ ਸਰਪੰਚ ਸਾਹਿਬ, ਕਿੱਦਾਂ ਦਾ ਲੱਗਦਾ?
ਇਹ ਲੱਗਣ ਤੇ ਵਧੀਆ ਡਿਆ ਵਾ।
ਬਸ ਜੇ ਵਧੀਆ ਲੱਗਣ ਡਿਆ ਨਾ, ਕਰ ਦਈਏ ਐਲਾਨ ਫਿਰ।
ਓਏ ਗੱਲ ਤੇ ਸੁਣ ਲਾ ਪਹਿਲਾਂ ਮੇਰੀ।
ਖਲੋਇਆ ਪਾਪਾ।
ਓ ਕਮਲਿਆ,
ਉਹ ਗਵਾਂਢੀਓ, ਉਹ ਅਨਪੜ੍ਹੋ,
ਉਹ ਤੇਰਾ ਕੀ ਬੂਹੇ 'ਚ ਹੱਥ ਆ ਗਿਆ ਵਾ?
ਉਹ ਬੂਏ 'ਚ ਨਹੀਂ ਹੱਥ ਆਇਆ, ਲੱਡੂਆਂ 'ਚ ਹੱਥ ਆ ਗਿਆ। ਆਜੋ, ਉਹ ਖੁਸ਼ਖਬਰੀ, ਆਜੋ ਆਜੋ ਗਾਂ।
ਲੱਡੂਆਂ 'ਚ ਹੱਥ ਆ ਗਿਆ। ਉਹ ਖੁਸ਼ਖਬਰੀ ਤੇ ਦੱਸ ਕੀ ਆ?
ਓਏ ਹੁਣ ਬਦਲਾਂਗੇ ਪਿੰਡ ਦੀ ਨਹਾਰ।
ਓਏ ਪਿੰਡ ਦੀ ਨਹਾਰ ਨਾ ਬਦਲੋ, ਉਹ ਛੱਤ ਡਿੱਗਣ ਵਾਲੀ ਪਹਿਲਾਂ ਉਹ ਬਦਲੋ।
ਓਏ ਛੱਤਾਂ ਵੀ ਬਦਲਾਂਗੇ ਤੇ ਸੱਤਾ ਵੀ ਬਦਲਾਂਗੇ, ਕਿਉਂਕਿ ਹੁਣ ਸਰਪੰਚੀ ਸਾਡੇ ਕੋਲ ਆਉਣ ਵਾਲੀ ਆ।
ਉਹ ਕੀ ਮਤਲਬ ਉਹ ਤੇਰਾ?
ਉਹ ਸਰਪੰਚੀ 'ਚ ਖਲੋ ਗਏ ਆ, ਵੋਟਾਂ ਪਾਓਗੇ?
ਅੱਛਾ, ਫਿਰ ਲੇੜੇ ਮਰਾਓਗੇ।
ਓਏ ਲੇੜੇ ਵੀ ਬਣਾਵਾਂਗੇ ਤੇ ਗੇੜੇ ਵੀ ਬਣਾਵਾਂਗੇ। ਉਹ ਜਿਹੜੇ ਤੁਹਾਨੂੰ ਚਾਰ ਦਿਨ ਲੇੜੇ ਲਵਾਉਣ ਡਿਆ ਨਾ, ਉਹ ਪੰਜ ਸਾਲ ਉਹਨਾਂ ਹੀ ਤੁਹਾਡੇ ਗੇੜੇ ਬਣਾਉਣੇ ਆ।
ਓਏ ਅਸੀਂ ਸਰਪੰਚੀ ਕਰਨੀ ਸਾਫ ਸੁਥਰੀ, ਨਾ ਮੀਟ ਨਾ ਸ਼ਰਾਬ। ਜੇ ਅੱਜ ਅਗਲੇ ਉਹ ਛਕਾਉਣ ਡੇ ਆ ਨਾ, ਕੱਲ ਨੂੰ ਛਕਣੇ ਵੀ ਆ।
ਤੇ ਅਸੀਂ ਕੀ ਕਰੀਏ ਫਿਰ, ਵਰਤ ਰੱਖ ਲਈਏ? ਉਹ ਤਾਂ ਅਗਲੇ ਮਾਇਆ ਦੇਣ ਡੇ ਆ।
ਉਹ ਤੁਸੀਂ ਸਾਨੂੰ ਕੀ ਦਓਗੇ?
ਓਏ ਅਸੀਂ ਤੇ ਤੁਹਾਨੂੰ ਸੀਸਾਂ ਹੀ ਦਵਾਂਗੇ।
ਓਏ ਉਹ ਨਹੀਂ ਮੈਂ ਲੈਣੀਆਂ ਲੂਣੀਆਂ, ਉਹ ਮੈਨੂੰ ਲੱਗਦੀਆਂ ਨਹੀਂ ਆ।
ਕਿਉਂ?
ਉਹ ਨਿਕਲ ਜਾਓ ਬਹਿ ਬਹਿ ਕੇ, ਕਦੇ ਇੱਧਰ ਹੋਣਾ ਲੱਗ ਜਾਣ।
ਚੱਲ ਚੱਲੀਏ।
ਉਹ ਨਾਲੇ ਦੱਸ ਦੋ ਜਿਹਨੂੰ ਦੱਸਣਾ, ਖਲੋਗੇ ਸਰਪੰਚ। ਕਿਉਂ ਸਰਪੰਚ ਸਾਹਿਬ?
ਬੈਠੋ ਪਾਪਾ ਜੀ, ਲਿਆਈਏ ਚਾਹ ਤੁਹਾਡੇ ਲਈ।
ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ।
ਓ ਸਤਿ ਸ੍ਰੀ ਅਕਾਲ ਜਗਨਿਆ, ਤੂੰ ਬੜੇ ਡੰਡੇ ਡੁੰਡੇ ਚੁੱਕੀ ਫਿਰਦਾ, ਤੂੰ ਕਿਹਨੂੰ ਜਗਾਉਂਦਾ ਫਿਰਦਾ ਵਾ?
ਉਹ ਜਗਾਉਣਾ ਜਗਾਉਣਾ ਕਿਹਨੂੰ ਆ ਸਰਪੰਚਾ, ਉਹ ਦੁਸ਼ਮਣਦਾਰ ਬੰਦੇ ਆ, ਉਹ ਕੀ ਪਤਾ ਕਦੋਂ ਵਿਰੋਧੀ ਟੀਮ ਨਾਲ ਯੁੱਧ ਹੋ ਜੇ।
ਓਏ ਯੁੱਧ ਤੇ ਹੁਣ ਸਮਝ ਲੈ ਸ਼ੁਰੂ ਹੋ ਗਿਆ ਈ।
ਉਹ ਮੈਂ ਫਿਰ ਨਿਕਲਾਂ?
ਓਏ ਨਿਕਲਾਂ ਕਿੱਧਰ, ਗੱਲ ਤੇ ਸੁਣ ਜਾ ਮੇਰੀ।
ਉਹ ਸੁਣਾ।
ਓ ਜਗਨਿਆ, ਓਏ ਆਪਾਂ ਵੀਹ ਸਾਲ ਸਰਪੰਚੀ ਕੀਤੀ ਆ, ਪਿੰਡ 'ਚ ਕਿਸੇ ਨੂੰ ਖੰਗਣ ਨਹੀਂ ਦਿੱਤਾ, ਤੇ ਅੱਜ ਕੱਲ ਡੱਡੀਆਂ ਨੂੰ ਜ਼ੁਕਾਮ ਹੋਇਆ, ਇੱਧਰੋਂ ਉੱਠਿਆ ਮੈਂ ਸਰਪੰਚ, ਇੱਧਰੋਂ ਉੱਠਿਆ ਮੈਂ ਸਰਪੰਚ।
ਉਹ ਕੌਣ ਖਲੋ ਗਿਆ ਆਪਣੇ ਵਿਰੁੱਧ?
ਓਏ ਉਹ ਤਾਰਾ।
ਉਹ ਇਹੋ ਜਿਹੇ ਤਾਰਿਆਂ ਦੀ ਪਰਵਾਹ ਨਹੀਂ ਕਰੀਦੀ, ਇਹੋ ਜਿਹੇ ਕਈ ਤਾਰੇ ਟੁੱਟਦੇ ਰਾਤਾਂ ਨੂੰ, ਦੇਖੀ ਕਿਦਾਂ ਧੁੰਦਲੇ ਕਰਦੇ ਈ ਓ।
ਓਏ ਤਾਈਓ ਤੇ ਤੈਨੂੰ ਸੱਦਿਆ ਵਾ, ਓਏ ਇਹੋ ਜੀ ਹਵਾ ਖਿਲਾਰ ਦੇ, ਬੰਦਾ ਲੱਭੇ ਨਾ ਕੋਈ।
ਉਹ ਟੈਨਸ਼ਨ ਨਾ ਲੈ ਸਰਪੰਚਾ, ਇਹੋ ਜਿਹਾ ਨਾ ਚ ਰਲੂੰਗਾ ਨਾ ਕਿ ਆਪਸ ਚ ਨਹੀਂ ਰਲਣਗੇ ਬਸ।
ਉਹ ਤੂੰ ਟੈਨਸ਼ਨ ਨਾ ਲੈ, ਆਪਾਂ ਤੇਰੇ ਨਾਲ ਆ। ਚੱਲ ਤੂੰ ਪਾ ਕਾਰਵਾਈ ਜਾ ਕੇ।
ਚੱਲ ਠੀਕ ਆ।
ਆਹ।
ਓਏ ਹਾਂ ਵੀ ਕਿੱਧਰ? ਓਏ ਅਸੀਂ ਤੇ ਤੁਹਾਡੇ ਵੱਲ ਚੱਲੇ ਆ।
ਉਹ ਸਰਪੰਚਾ, ਸਾਡੇ ਵੱਲ ਛਬੀਲ ਲੱਗੀ ਆ।
ਉਹ ਛਬੀਲ ਨਹੀਂ, ਉਹ ਵੋਟਾਂ ਇਕੱਠੀਆਂ ਕਰਦੇ ਫਿਰਦੇ ਆ।
ਉਹ ਪਹਿਲਾਂ ਘਰ ਦੀਆਂ ਵੋਟਾਂ ਨੇ ਇਕੱਠੀਆਂ ਕਰ ਲਓ।
ਕਿਉਂ, ਘਰ ਦੀਆਂ ਵੋਟਾਂ ਨੂੰ ਕੀ ਹੋਇਆ?
ਉਧਰ ਤਿਲਕੇ ਹੋਣੀ ਰੌਲਾ ਪਾਉਣ ਡੇ ਆ ਕਿ ਐਤਕੀ ਅਸੀਂ ਖਲੋਣਾ ਸਰਪੰਚ।
ਤਿਲਕੇ ਹੋਣੀ ਤੇ ਆਪਣੇ ਕੋਲ ਖਲੋਤੇ ਗਏ ਆ।
ਫਿਰ ਉਧਰ ਵੀ ਖਲੋ ਗਏ ਆ।
ਸਰਪੰਚ ਸਾਹਿਬ, ਜੇ ਤਿਲਕਿਓ ਨਹੀਂ ਖਲੋਗੇ ਤਾਂ ਆਪਣਾ ਜ਼ਿਆਦਾ ਨੁਕਸਾਨ ਹੋਊਗਾ, ਆਪਣੀਆਂ ਘਰ ਦੀਆਂ ਵੋਟਾਂ ਖਰਾਬ ਹੋਣੀਆਂ ਵਾ।
ਕੋਈ ਨਹੀਂ ਆ, ਕਰਦੇ ਆ ਗੱਲ ਆਪਾਂ। ਆਹ ਮੁੰਡਿਓ, ਤੁਹਾਨੂੰ ਕੰਮ ਦੱਸਾਂ।
ਲੈ ਇਹ ਤੇ ਗੱਲ ਹੀ ਹੋਰ ਨਿਕਲ ਆਈ ਆ। ਉਹ ਕਾਬਲ ਸੌਂ ਤੇ ਮੈਨੂੰ ਆਂਦਾ ਇਕੱਲਾ ਤਾਰਾਂ ਸੌ ਖਲੋਤਾ ਵਾ, ਇਹ ਤੇ ਤਿਲਕੜੀ ਮੈਦਾਨ ਚ ਉਤਰ ਆਏ ਆ। ਉਹ ਚੱਲ ਕੋਈ ਨਹੀਂ, ਇਹਨਾਂ ਦਾ ਕਰਾਉਣਾ ਮੈਂ ਕੁੱਤੀ ਡਾਂਸ।
ਉਹ ਪੁੱਤ ਤਿਲਕ।
ਉਹ ਪਾਪਾ ਤੂੰ ਤਿਲਕ ਕਹਿਣਾ ਨਾ ਹਟੀ, ਜਿੰਨਾ ਚਿਰ ਤਿਲਕ ਕੇ ਮੇਰੀ ਲੱਤ ਬਾਂਹ ਨਾ ਟੁੱਟ ਗਈ।
ਓਏ ਮੈਂ ਤੇ ਤੈਨੂੰ ਪਿਆਰ ਨਾਲ ਕਹਿੰਦਾ ਕਮਲਿਆ।
ਜੇ ਪਿਆਰ ਨਾਲ ਹੀ ਕਹਿਣਾ ਤੇ ਮੈਨੂੰ ਸਰਪੰਚ ਕਹਿ।
ਤਿਲਕਿਆ, ਇਹ ਸਰਪੰਚੀ ਵਾਲੀ ਚੂਲ ਹੈ ਨਾ ਜਿਹੜੀ, ਇਹ ਬਹੁਤ ਮਾੜੀ ਹੁੰਦੀ ਓ।
ਅੱਛਾ।
ਉਹ ਜਿਹੜੇ ਬੰਦੇ ਨੂੰ ਇਹ ਜਨੂਨ ਹੋਣ ਡਿਆ ਪਏ ਨਾ ਸਰਪੰਚੀ ਵਾਲੀ, ਉਹ ਫਿਰ ਘਰ ਫੂਕ ਤਮਾਸ਼ਾ ਵੇਂਦਾ ਹੀ।
ਸਹੀ ਗੱਲ ਪਾਪਾ, ਐਵੇਂ ਥੋੜਾ ਦੋ ਦੋ ਕਰੋੜ ਦੀਆਂ ਬੋਲੀਆਂ ਲੱਗਣ ਡਈਆਂ।
ਮੈਨੂੰ ਇਹ ਦੱਸ, ਉਹਨਾਂ ਨੇ ਸੇਵਾ ਕੀ ਕਰਨੀ ਹੈ? ਉਹਨਾਂ ਨੂੰ ਬਸ ਜਨੂਨ ਹੀ ਹੈ ਨਾ ਸਰਪੰਚੀ ਦੀ, ਕਿ ਕਿਸੇ ਵੀ ਹਾਲਤ 'ਚ ਸਰਪੰਚੀ ਲੈਣੀ, ਭਾਵੇਂ ਕੁਝ ਵੀ ਹੋ ਜਾਏ।
ਪਾਪਾ ਹੁਣ ਮੈਂ ਵੀ ਸਰਪੰਚੀ ਲੈ ਕੇ ਰਹਿਣੀ ਆ, ਭਾਵੇਂ ਮੈਨੂੰ ਉਹਦੇ ਲਈ ਕੁਝ ਵੀ ਕਰਨਾ ਪਵੇ।
ਕੀ ਮਤਲਬ ਆ ਤੇਰਾ?
ਉਹ ਪਾਪਾ, ਸਰਪੰਚੀ ਵਾਲਾ ਕੀੜਾ ਮੈਨੂੰ ਵੀ ਵੱਢ ਗਿਆ ਈ ਓ।
ਐਡੀ ਛੇਤੀ ਵੱਢ ਗਿਆ?
ਬਸ ਸਰਪੰਚ ਕਹਿਣ ਦੀ ਦੇਰ ਹੀ, ਨਾਲ ਹੀ ਦੰਦੀ ਵੱਢ ਗਿਆ।
ਸਰਪੰਚ ਸਾਹਿਬ।
ਹਾਏ ਸਰਪੰਚ ਐਦਾਂ ਦੰਦੀ ਵੱਢਦਾ ਈ।
ਓਏ ਆਜੋ ਆਜੋ।
ਤਾਇਆ, ਕਿੱਦਾਂ ਚੱਲਣ ਡੀਆਂ ਤਿਆਰੀਆਂ?
ਓਏ ਤਿਆਰੀਆਂ ਦੇ ਆਪਣੀਆਂ ਫੁੱਲ ਬੜਾ ਫੁੱਲ ਹੀ ਆ। ਉਹ ਤੁਸੀਂ ਦੱਸੋ, ਆਪਣੀਆਂ ਵੋਟਾਂ ਪੱਕੀਆਂ ਵਾ?
ਵੋਟਾਂ ਤੇ ਆਪਣੀਆਂ ਪੱਕੀਆਂ ਹੀ ਆ, ਪਰ ਤਾਰੇ ਵੱਲ।
ਹੈ ਇਹਨਾਂ ਨੂੰ ਸ਼ਰਮ? ਉਹ ਸਿਆਣੇ ਆਂਦੇ ਆ, ਘਰ ਸੰਭਾਲੀਏ ਆਪਣਾ, ਨਿੱਤ ਨਾ ਜਾਈਏ ਵਾਂਢੀ, ਸਭ ਤੋਂ ਉੱਤੇ ਰੱਬ ਆ ਸੱਜਣੋ, ਉਹ ਤੋਂ ਬਾਅਦ ਗਵਾਂਢੀ। ਉਹ ਟੇਕੋ ਮੱਥਾ, ਮੰਗੋ ਮਾਫੀ।
ਓਏ ਅਸੀਂ ਤੇ ਮੰਗ ਲੈਨੇ, ਤੁਸੀਂ ਵੀ ਮੰਗੋ।
ਕੀ ਮਤਲਬ ਓਏ?
ਉਹ ਜੇ ਸਰਪੰਚੀ ਲੈਣੀ ਤੇ ਵੋਟਾਂ ਮੰਗੋ। ਕੋਈ ਨਹੀਂ ਆਉਂਦਾ ਤਾਰਾ ਤੇ ਤੁਹਾਨੂੰ ਦੱਸਦਾ ਵਾ।
ਕੀ ਦੱਸੂ ਪਾਪਾ ਤਾਰਾ?
ਉਹ ਕੋਈ ਨਹੀਂ, ਵੇਖ ਲੈਨੇ ਤਾਰੇ ਨੂੰ ਵੀ।
ਉਹ ਤਾਇਆ, ਓ ਤਾਇਆ, ਸਤਿ ਸ੍ਰੀ ਅਕਾਲ ਤਾਇਆ ਜੀ।
ਓਏ ਆ ਜਾਓ ਵੀ, ਲੰਘ ਆਓ। ਓਏ ਆਓ ਆਓ ਵੀ ਮੁੰਡਿਓ ਆਓ। ਓ ਤਾਰਿਆ, ਅੱਜ ਕਿੱਦਾਂ ਰਾਹ ਭੁੱਲ ਗਏ ਇੱਧਰ ਦੇ?
ਤਾਇਆ ਬਥੇਰੀਆਂ ਭੁੱਲਾਂ ਚੁੱਕਾਂ ਹੁੰਦੀਆਂ ਬੰਦੇ ਕੋਲੋਂ। ਉਹ ਵੇਖੋ ਦੱਸਿਆ, ਮੈਂ ਤੈਨੂੰ ਕਹਿੰਦਾ ਹੁੰਦਾ ਨਾ, ਤਾਇਆ ਮੇਰਾ ਕਿੱਡਾ ਸੋਹਣਾ ਲੱਗਦਾ। ਉਹ ਸੋਹਣਾ ਲੱਗੇ ਵੀ ਕਿਉਂ ਨਾ, ਸਰਪੰਚ ਦਾ ਜੋ ਤਾਇਆ ਵਾ। ਹੈ
ਉਹ ਚੱਲ ਚੱਲ, ਸਰਪੰਚ ਦਾ ਤਾਇਆ ਵਾ, ਸਰਪੰਚ ਤਾਇਆ ਵਾ।
ਉਹ ਮੇਰਾ ਵੀਰ ਤਿਲਕਾ ਵੀ ਇੱਥੇ ਆ।
ਉਹ ਪਰੇ ਹੋ, ਕੱਲ ਕੀ ਆਨਾ ਕਿ ਤਿਲਕਦਾ ਜਾਏਗਾ।
ਉਹ ਤੇ ਮੈਂ ਵੀ ਤੇਰੇ ਮਗਰ ਤਿਲਕਦਾ ਹੀ ਆ ਗਿਆ ਵਾ। ਕਿਉਂ ਤਾਇਆ?
ਉਹ ਤਿਲਕਦਾ ਤੇ ਆਇਆ, ਪਰ ਤੂੰ ਆਇਆ ਕਿੱਧਰ ਆ?
ਉਹ ਤਾਇਆ ਆਉਣਾ ਆਉਣਾ ਕਿੱਧਰ ਸੀ, ਮੈਨੂੰ ਤੇ ਮੇਰੇ ਕੰਨਾਂ ਤੇ ਯਕੀਨ ਨਹੀਂ ਹੋਣ ਡਿਆ।
ਕਿਉਂ, ਕੀ ਗੱਲ ਹੋ ਗਈ ਆ?
ਆ ਮੈਂ ਕੀ ਸੁਣ ਡਿਆ ਵਾਂ ਕਿ ਤਾਇਆ ਮੇਰਾ ਮੇਰੇ ਖਿਲਾਫ ਸਰਪੰਚੀ ਚ ਆਪਣੇ ਬੱਚੇ ਦੇ। ਉਹ ਤਾਇਆ ਭੁੱਲ ਗਿਆ ਉਹ ਦਿਨ ਜਦੋਂ ਨਿੱਕਾ ਹੁੰਦਾ ਮੈਂ ਤੇਰੇ ਨਾਲ ਕੋਠੇ ਤੇ ਸੌਂਦਾ ਹਾਂ ਤੇ ਤੂੰ ਮੈਨੂੰ ਲੰਮੀਆਂ ਲੰਮੀਆਂ ਬਾਤਾਂ ਸੁਣਾਉਣੀਆਂ। ਉਹ ਕਿਆ ਬਾਤਾਂ ਸੀ ਮੇਰੇ ਤਾਏ ਦੀਆਂ, ਉਹ ਕਿੱਥੇ ਗਈਆਂ ਤੇਰੀਆਂ ਬਾਤਾਂ? ਹੁਣ ਤੈਨੂੰ ਕੋਈ ਬਾਤ ਨਹੀਂ ਆਉਂਦੀ।
ਉਹ ਨਹੀਂ ਉਹ ਨਹੀਂ, ਹੁਣ ਨਹੀਂ ਪਾਪੇ ਨੂੰ ਬਾਤਾਂ ਆਉਂਦੀਆਂ, ਹੁਣ ਪਾਪੇ ਨੂੰ ਸ਼ੇਰ ਆਉਂਦੇ ਸੁਣਨੇ।
ਕਿਉਂ? ਸ਼ੇਰ ਉਹ ਨਿੱਕੀ ਹੁੰਦੀ ਦੇ ਖਿਡੌਣੇ ਰਿਆ ਤੋੜਦਾ ਤੇ ਅੱਜ ਸਾਡਾ ਦਿਲ ਹੀ ਤੋੜਤਾ।
ਉਹ ਚੱਲ ਚੱਲ, ਐਡਾ ਤੂੰ ਪਾਪੇ ਦੀ ਸਹੇਲੀ, ਪਾਪੇ ਨਾਲ ਘਰ ਘਰ ਖੇਡਦਾ ਰਿਹਾ ਵਾ।
ਨਹੀਂ ਖੇਡਿਆ ਘਰ ਘਰ, ਪਰ ਗੱਲ ਤੇ ਘਰ ਦੀ ਆ ਨਾ, ਇਸ ਕਰਕੇ ਗੱਲ ਘਰ 'ਚ ਹੀ ਰਹਿਣੀ ਚਾਹੀਦੀ ਆ। ਉਹ ਤਾਇਆ ਤੂੰ ਖਲੋ ਨਾ, ਤੂੰ ਬਹਿ ਜਾ।
ਉਹ ਕਿਉਂ ਬਹਿ ਜਾ ਓਏ?
ਉਹ ਮੈਂ ਕਿਹਾ ਕਦੋਂ ਦਾ ਖਲੋਤਾ, ਥੱਕ ਗਿਆ ਹੋਣਾ ਵਾ।
ਉਹ ਮੈਨੂੰ ਲੱਗਾ ਖਰੇ ਸਰਪੰਚੀ ਚੋਂ ਕਹਿੰਦਾ ਬਹਿ ਜਾ।
ਉਹ ਤਾਇਆ ਮੈਂ ਤੇ ਗੱਲ ਕਹਿਤੀ ਆ, ਹੁਣ ਤੂੰ ਜਦੋਂ ਮਰਜ਼ੀ ਸਮਝ ਲਾਗੇ। ਉਹ ਜਾ ਦੱਸਿਆ ਮੰਜਾ ਲੈ ਗਿਆ।
ਓਏ ਨਹੀਂ, ਉਹ ਨਹੀਂ, ਮੰਜਾ ਮੁੰਜਾ ਨਹੀਂ ਲੈ ਕੇ ਆਉਣਾ, ਜਿਹੜੀ ਗੱਲ ਕਰਨਾ ਆ ਉਹ ਕਰ।
ਉਹ ਤਾਇਆ ਗੱਲ ਕੀ ਕਰਨੀ ਆ, ਸਰਪੰਚੀ ਦੇ ਸੇਵਾ ਦਾ ਕੰਮ ਹੁੰਦਾ ਵਾ। ਹੁਣ ਸੇਵਾ ਤੋਂ ਲੜਦੇ ਆਪਾਂ ਚੰਗੇ ਲੱਗਦੇ ਆ, ਇਸ ਕਰਕੇ ਇਹ ਸੇਵਾ ਤੂੰ ਮੈਨੂੰ ਦੇ ਦੇ, ਆਖਰ ਨੂੰ ਮੈਂ ਵੀ ਤੇਰਾ ਭਤੀਜਾ ਆ।
ਉਹ ਕਿਉਂ ਤੈਨੂੰ ਦੇ ਦੇ, ਤੂੰ ਭਤੀਜਾ ਮੈਂ ਇਹਦਾ ਪੁੱਤ ਆ।
ਓਏ ਚੁੱਪ ਕਰ ਓਏ। ਵੇਖੋ ਤਾਰਿਆ, ਭਤੀਜੇ ਵੀ ਪੁੱਤਾਂ ਵਰਗੇ ਹੁੰਦੇ ਆ, ਤੇ ਮੈਨੂੰ ਤੂੰ ਕੋਈ ਬਗਾਨਾ ਨਹੀਂ ਆ, ਠੀਕ ਆ? ਬਾਕੀ ਸਮਾਂ ਆਉਣ ਤੇ ਤੈਨੂੰ ਸਾਰਾ ਕੁਝ ਪਤਾ ਲੱਗ ਜਾਊਗਾ। ਓਏ ਆਪਾਂ ਇਹ ਪਿੰਡ ਦਾ ਕੋਈ ਸਵਾਰਨਾ ਚਾਹੁੰਦੇ ਆ, ਵਿਗਾੜਨਾ ਨਹੀਂ ਚਾਹੁੰਦੇ। ਇਹ ਕਰਕੇ ਤੂੰ ਚੱਲ, ਕੋਈ ਨਹੀਂ, ਆਪਾਂ ਕਰਦੇ ਆ ਸਲਾਹ ਇਹਦੇ ਤੇ।
ਚੱਲ ਠੀਕ ਆ ਤਾਇਆ, ਫਿਰ ਧਿਆਨ ਰੱਖਿਓ।
ਚੱਲ ਸਹੀ ਆ।
ਚੱਲ ਚੱਲ, ਧਿਆਨ ਰੱਖਿਓ ਹਲੇ ਤੈਨੂੰ ਕੱਲ ਦੱਸਿਆ ਵਾ। ਚਲੋ ਚਲੋ।
ਤਲਕਿਆ ਤਲਕਿਆ।
ਪਾਪਾ ਲੱਤਾਂ ਚੁੱਕ ਤਾਂ
ਓਏ ਜੀਂਦਾ ਰਹਿ ਓ ਰਮਣਾ, ਕੱਢ ਦੇ ਮੇਰੇ। ਓ ਰਮਨ, ਉਹ ਪੁੱਤ ਵੇਖੀ ਕੌਣ ਆਇਆ ਜਾ ਕੇ ਮੜਾਇਆ।
ਚਾ ਵੇਖ ਕੇ ਆ ਛੇਤੀ ਜਾ। ਪਾਪਾ ਆ ਜਗਨਾ ਕਿੱਧਰ ਆਇਆ ਵਾ?
ਕਿਹੜਾ ਜਗਨਾ?
ਉਹ ਜਗਨਾ ਲੂਤੀ, ਤੈਨੂੰ ਪਤਾ ਵਾ ਕਾਬਲ ਦਾ ਖਾਸ ਬੰਦਾ ਵਾ ਇਹ। ਇਹ ਕਿੱਧਰ ਆ ਗਿਆ ਮੂੰਹ ਚੁੱਕ ਕੇ?
ਓਏ ਆਪਾਂ ਨੂੰ ਹਰ ਇੱਕ ਬੰਦੇ ਦੀ ਲੋੜ ਆ। ਉਹ ਪਹਿਲਾਂ ਗੱਲ ਤੇ ਸੁਣੀਏ ਕਿੱਧਰ ਆਇਆ ਵਾ, ਫੇਰ ਗੱਲ ਕਰਦੇ ਆ, ਕੋਈ ਨਹੀਂ।
ਉਹ ਬੱਲੇ ਓ ਤਾਇਆ, ਬੱਲੇ ਓ ਤਾਇਆ, ਭਤੀਜਾ ਤੇਰਾ ਆਇਆ, ਭਤੀਜਾ ਤੇਰਾ ਆਇਆ।
ਓਏ ਆ ਜਗਨਿਆ, ਆ ਵੀ ਆ ਜਗਨਿਆ, ਆ ਬਹਿ ਇੱਥੇ।
ਉਹ ਬੱਲੇ ਓ ਤਾਇਆ, ਮੈਨੂੰ ਤੇ ਖੁਸ਼ੀ ਬੜੀ ਹੋਈ ਕਿ ਤਾਇਆ ਮੇਰਾ ਵੋਟਾਂ 'ਚ ਖਲੋਤਾ ਵਾ, ਮੇਰਾ ਤੇ ਚੇਤੀ ਖੁਸ਼ ਹੋ ਗਿਆ। ਉਹ ਤਾਰੇ ਤੋਰੇ ਨਹੀਂ ਇੱਥੇ ਚਮਕਣੇ, ਇੱਥੇ ਤੇ ਮੇਰਾ ਪਾਪਾ ਹੀ ਗੱਜੂ ਬੱਦਲ ਬਣ ਕੇ। ਉਹ ਤਾਇਆ ਹੋਰ ਕੋਈ ਤੁਹਾਡੇ ਨਾਲ ਹੋਵੇ ਨਾ ਹੋਵੇ, ਪਰ ਮੈਂ ਤੁਹਾਡੇ ਨਾਲ ਜੇ, ਮੈਂ ਤੁਹਾਡੇ ਵੱਲ ਬਹਿ ਗਿਆ ਜੇ।
ਉਹ ਚੱਲ ਚੱਲ, ਸਾਨੂੰ ਨਹੀਂ ਤੇਰੀ ਲੋੜ, ਸਾਡੇ ਨਾਲ ਰੱਬ ਹੈਗਾ ਵਾ।
ਉਹ ਰੱਬ ਤੇ ਸਾਰਿਆਂ ਨਾਲ ਹੁੰਦਾ ਵਾ, ਉਹ ਮੈਨੂੰ ਵੀ ਨਾਲ ਲੈ ਲਓ, ਆਪਣਾ ਕਿਹੜਾ ਚਲਾਨ ਹੋ ਚੱਲਿਆ ਵਾ।
ਚਲਾਣ ਤੇ ਨਹੀਂ ਹੁੰਦਾ ਜਗਨਿਆ, ਪਰ ਤੂੰ ਯਾਰ ਕਾਬਲ ਦਾ ਖਾਸ ਬੰਦਾ ਵਾ, ਸਾਨੂੰ ਤੇਰੇ ਤੇ ਯਕੀਨ ਜਿਹਾ ਨਹੀਂ ਆਉਂਦਾ।
ਉਹ ਯਕੀਨ ਦੀ ਕਿਹੜੀ ਗੱਲ ਆ, ਉਹ ਯਕੀਨ ਤੇ ਕਰਨਾ ਪੈਂਦਾ। ਉਹ ਨਾਲੇ ਇਹਨੂੰ ਕਿਹੜਾ ਕੁਝ ਆਉਂਦਾ। ਉਹ ਲਿਆਓ ਫਿਰ ਪੇਪਰ ਪਰ ਕਿਹਾ ਮੈਂ।
ਓਏ ਜਗਨਿਆ, ਅਸੀਂ ਨਹੀਂ ਭਰਨੇ ਪੇਪਰ ਅਜੇ, ਜਾ ਤੂੰ।
ਵੇਖ ਲਓ, ਆਖਰੀ ਵਾਰੀ ਕਹਿਣ ਜੇ।
ਉਹ ਚੱਲ ਓਏ, ਆਖਰੀ ਵਾਰੀ, ਐਡਾ ਤੂੰ ਮਨੀਮ, ਭਰ ਲਾਂਗੇ ਅਸੀਂ ਆਪੇ, ਚੱਲ ਚੱਲ।
ਚੱਲ ਠੀਕ ਆ ਤਾਇਆ, ਉੱਥੇ ਹੀ ਵੇਖਾਂਗੇ ਫਿਰ।
ਉਹ ਕੋਈ ਨਹੀਂ ਕੋਈ ਨਹੀਂ, ਵੇਖ ਲਾਂਗੇ ਉੱਥੇ।
ਦਾਰੂ ਸਿੱਕੇ ਵੱਲੋਂ ਨਹੀਂ ਕੋਈ ਕਮੀ ਰਹਿਣੀ ਚਾਹੀਦੀ, ਬੰਦੇ ਲੜਾ ਲੜਾ ਕੇ ਕੱਢੋ, ਮੁੜ ਕੇ ਆਪਾਂ ਨਿਚੋੜ ਲੈਣੇ ਆ।
ਲਓ ਸਰਪੰਚ ਸਾਹਿਬ, ਜਗਨਾ ਵੀ ਆ ਗਿਆ ਜੀ।
ਓਏ ਆ ਜਾ ਆ ਜਾ, ਮੈਂ ਤੈਨੂੰ ਹੀ ਡੀਕਣ ਡਿਆ ਆ। ਬਹਿਣ ਦੇ ਜਗਨੇ ਨੂੰ ਇੱਥੇ। ਓਏ ਜਗਨਿਆ, ਕੀ ਰਿਪੋਰਟ ਆ?
ਉਹ ਰਿਪੋਰਟ ਤੇ ਸਰਪੰਚਾ ਮਾੜੀ ਆ। ਉਹ ਡਾਕਟਰ ਕਹਿੰਦਾ ਤੇਰੇ ਸੈੱਲ ਘਟੇ ਆ, ਨਾਲੇ ਟਾਈਫਾਇਡ ਆ ਥੋੜਾ ਥੋੜਾ।
ਉਹ ਵਿਰੋਧੀਆਂ ਦੀ ਕੀ ਰਿਪੋਰਟ ਆ?
ਉਹ ਉਹਨਾਂ ਦੀ ਵੀ ਮਾੜੀ ਆ।
ਉਹਨਾਂ ਦੇ ਵੀ ਸੈੱਲ ਘਟੇ ਆ?
ਸੈੱਲ ਉਹਨਾਂ ਦੇ ਨਹੀਂ ਘਟੇ, ਸੈੱਲ ਆਪਣੇ ਘਟਣ ਵਾਲੇ ਆ।
ਉਹ ਕੀ ਮਤਲਬ ਤੇਰਾ?
ਉਹ ਨਹੀਂ ਉਹ ਮੰਨਦੇ। ਮੈਂ ਤਾਂ ਬਥੇਰੇ ਵਾਸਤੇ ਪਾਏ, ਉਹਨਾਂ ਦਾ ਤੇ ਬੁੱਢਾ ਬੜਾ ਢੀਠ ਆ। ਉਹਨੂੰ ਮੈਂ ਬਥੇਰਾ ਕਿਹਾ, ਤਾਇਆ ਮੈਂ ਵੀ ਤੇਰਾ ਭਤੀਜਾ ਆ, ਮੈਂ ਵੀ ਤੇਰਾ ਭਤੀਜਾ ਆ, ਪਰ ਉਹਨਾਂ ਨਹੀਂ ਮੇਰੀ ਮੰਨੀ। ਨਾਲ ਉਹਨਾਂ ਦਾ ਇੱਕ ਮੁੰਡਾ ਸ਼ਦਾਈ ਆਈ।
ਓਏ ਉਹ ਤੇ ਸ਼ਦਾਈ ਆ। ਓਏ ਉਹਨਾਂ ਨੂੰ ਛੱਡ, ਉਹਨਾਂ ਨੂੰ ਵੋਟ ਕਿੰਨੇ ਪਾਉਣੀ ਆ? ਓਏ ਤੂੰ ਮੈਨੂੰ ਇਹ ਦੱਸ, ਤਾਰਾ ਟੁੱਟਾ ਕਿ ਨਹੀਂ?
ਉਹ ਜਦੋਂ ਉਹ ਨਹੀਂ ਟੁੱਟੇ ਤੇ ਤਾਰਾ ਕਿੱਥੋਂ ਟੁੱਟਣਾ? ਉਹ ਤੇ ਚਾਰ ਜਮਾਤਾਂ ਪੜਿਆ ਵੀ ਆ। ਹੁਣ ਤੇ ਬਸ ਜੰਗ ਹੀ ਛਿੜੂਗੀ, ਉਹ ਵੀ ਆਰ ਪਾਰ ਦੀ।
ਤੇ ਫਿਰ ਹੁਣ ਕੀ ਕਰੀਏ?
ਹੁਣ ਤੇ ਇੱਕੋ ਹੱਲ ਹੀ ਉਹ।
ਕਿਹੜਾ?
ਸਰਬਸੰਮਤੀ ਦਾ ਰੌਲਾ ਪਾ ਦਈਏ ਆਪਾਂ।
ਓਏ ਉਹਦੇ ਨਾਲ ਮਸਲਾ ਹੱਲ ਹੋ ਜਾਊਗਾ?
ਉਹਦੇ ਨਾਲ ਆਪਾਂ ਸਰਪੰਚ ਵੀ ਬਣਾਂਗੇ ਤੇ ਸਰਪੰਚੀ ਵੀ ਕਰਾਂਗੇ।
ਉਹ ਕਿਦਾਂ?
ਆਪਾਂ ਕਰਨੇ ਬੰਦੇ ਇਕੱਠੇ, ਉਹ ਸਾਰੇ ਬੰਦੇ ਆਪਣੇ ਹੋਣਗੇ, ਆਪਾਂ ਉਹਨਾਂ ਨੂੰ ਦੂਜੇ ਪਾਸੇ ਉਲਝਾ ਦੇਣਾ ਵਾ ਤੇ ਸਰਪੰਚੀ ਤੇਰੀ ਝੋਲੀ ਪਾ ਦੇਣੀ ਆ।
ਤੇ ਲੈ ਫਿਰ ਕਰੋ ਫਿਰ ਸਰਬਸੰਮਤੀ ਤੇ ਦੋ ਜੰਜ ਘਰ ਦਾ ਸਾਰਿਆਂ ਨੂੰ ਟਾਈਮ ਤੇ ਪਾਓ ਉੱਥੇ ਫਿਰ ਮੈਨੂੰ ਸਰਪੰਚੀ ਦਾ ਸਰੋਪਾ ਸਰਬਸੰਮਤੀ ਨਾਲ, ਤੇ ਪਾਓ ਕਾਰਵਾਈ ਫਿਰ ਜਾ ਕੇ।
ਉਹ ਤਾਇਆ, ਤੂੰ ਇੱਥੇ ਕੀ ਕਰਨ ਡਿਆ? ਜੰਜ ਘਰੇ ਸੱਦਿਆ ਹੀ ਸਾਰਿਆਂ ਨੂੰ।
ਉਹ ਕੀ ਗੱਲ ਹੋ ਗਈ ਜੰਜ ਘਰੇ?
ਉਹ ਸਰਬਸੰਮਤੀ ਕਰਨ ਲੱਗੇ ਹੀ, ਆਜੋ।
ਸਰਬਸੰਮਤੀ ਕਰਨ ਲੱਗੇ ਆ? ਉਹ ਤਿਲਕਿਆ, ਉਹ ਚਲੋ ਓਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਨਗਰ ਨਿਵਾਸੀਓ ਇਸ ਕਰਕੇ ਇਕੱਠੇ ਹੋਏ ਹਾਂ ਕਿ ਆਪਾਂ ਸਰਬਸੰਮਤੀ ਦੇ ਨਾਲ ਸਰਪੰਚ ਚੁਣਨਾ ਵਾ, ਤੇ ਕਹਿੰਦੇ ਹੁੱਲੜਬਾਜ਼ੀ ਨਹੀਂ ਕਰਨੀ, ਕਹਿੰਦੇ ਉੱਚਾ ਨੀਵਾਂ ਨਹੀਂ ਬੋਲਣਾ ਤੇ ਪਿਆਰ ਨਾਲ ਸਾਰਿਆਂ ਨਾਲ ਇੱਕ ਦੂਜੇ ਨਾਲ ਗੱਲ ਕਰਨੀ ਆ। ਠੀਕ ਆ? ਓਕੇ।
ਵੇਖੋ ਭਰਾਓ, ਵੀਹ ਸਾਲ ਮੈਂ ਸਰਪੰਚੀ ਕੀਤੀ ਆ ਤੇ ਮੈਂ ਇੱਕ ਵਾਰੀ ਫੇਰ ਚਾਹੁੰਦਾ ਵਾਂ ਕਿ ਸਰਬਸੰਮਤੀ ਨਾਲ ਸਰੋਪਾ ਮੈਨੂੰ ਪਾਓ ਤੇ ਮੈਨੂੰ ਪਿੰਡ ਦਾ ਸਰਪੰਚ ਬਣਾਓ।
ਆਹੋ ਪਾਈਏ ਹੈ ਸਰੋਪਾ, ਅੱਗੇ ਵੀਹ ਸਾਲ ਹੋ ਗਏ ਤੁਹਾਨੂੰ ਸਰੋਪੇ ਪਾਉਣ ਡਏ ਆ। ਬਹੁਤ ਕਰਦੀ ਤੁਸੀਂ ਪਿੰਡ ਦੀ ਸੇਵਾ, ਹੁਣ ਘਰ ਦੇ ਕੰਮ ਕਰੋ ਤੇ ਇਸ ਵਾਰੀ ਪਿੰਡ ਦੀ ਜ਼ਿੰਮੇਵਾਰੀ ਦਾਸ ਦੇ ਮੋਢਿਆਂ ਤੇ ਪਾਓ।
ਦਓਗੇ ਦਸ ਦੇ ਮੋਢਿਆਂ ਦੇ? ਓਏ ਸਾਡੇ ਵੀ ਮੋਢੇ ਲੱਗੇ ਆ, ਸਾਡੇ ਗੋਡੇ ਨਹੀਂ ਲੱਗੇ। ਉਹ ਸਰਪੰਚੀ ਇਸ ਵਾਰ ਕਰੂੰਗਾ ਨਾ ਤੇ ਮੇਰਾ ਮੁੰਡਾ ਤਿਲਕਾ ਹੀ ਕਰੂਗਾ।
ਉਹ ਇਹਨੂੰ ਕੀ ਪਤਾ ਸਰਪੰਚੀ ਦਾ, ਊੜੇ ਤੋਂ ਇਹਨੂੰ ਹਿੱਲ ਨਹੀਂ ਆਉਂਦਾ।
ਉਹ ਕੀ ਨਹੀਂ ਉਹ ਪਤਾ, ਮੈਂ ਸਬਜੀ ਭਾਜੀ ਬਣਾ ਲੈਣਾ, ਲੀੜਾ ਲੱਤਾ ਧੋ ਲੈਣਾ, ਮੈਨੂੰ ਕੀ ਨਹੀਂ ਪਤਾ ਕਿਉਂ ਪਾਪਾ?
ਓਏ ਇੱਥੇ ਸਰਪੰਚੀ ਦੀ ਚੋਣ ਹੋਣ ਡਈ ਆ, ਲਾਂਗਰੀ ਦੀ ਚੋਣ ਨਹੀਂ ਹੋਣ ਡਈ। ਤੇ ਤਾਇਆ ਜਿਹੜੀਆਂ ਗੱਲਾਂ ਤੂੰ ਭਾਲਦਾ ਵਾ ਨਾ, ਉਹ ਨਹੀਂ ਬਾਨੀਆਂ। ਉਹ ਵੀਹ ਸਾਲ ਸਰਪੰਚੀ ਮੈਂ ਕੀਤੀ ਆ, ਉਹ ਇਸ ਵਾਰ ਵੀ ਸਰਪੰਚੀ ਮੈਂ ਕਰੂੰਗਾ। ਉਹ ਤੁਹਾਨੂੰ ਕੀ ਪਤਾ ਸਰਪੰਚੀ ਕਿੱਦਾਂ ਚੱਲਦੀ ਆ।
ਵਾਹ ਜੀ ਵਾਹ, ਓਏ ਅਸੀਂ ਤੇ ਸਰਪੰਚੀ ਕੰਧ 'ਚ ਮਾਰ ਦਾਂਗੇ ਜਿਹੜੀ ਸਾਡੇ ਨੂੰ ਚਲਾਉਣੀ ਉਹਦੀ।
ਓਏ ਇਹ ਚੌਵੀ ਦਾ ਸਾਈਕਲ ਨਹੀਂ ਆ ਜਿਹੜਾ ਲੱਤ ਘੁਮਾ ਕੇ ਚਲਾਉਣਾ ਵਾ, ਚਲਾ ਲਾਂਗੇ ਅਸੀਂ ਭਾਵੇਂ ਕੰਚੀ ਚਲਾਈਏ। ਪਾਪਾ ਜੀ ਠੀਕ ਹੈ ਨਾ?
ਓਏ ਸਹੀ ਆ। ਓਏ ਦੱਸ ਓਏ ਕਿੱਦਾਂ ਕਰਨੀ ਆ ਫਿਰ?
ਉਹ ਤਾਇਆ ਕਰਨੀ ਕੁਰਨੀ ਕੀ ਆ, ਮਈਓ ਕਰਨੀ ਆ ਕਿ?
ਆਹ ਕਰਨੀ ਆ, ਤੂੰ ਕਰਾਉਨੇ ਆ ਤੈਨੂੰ।
ਉਹ ਤਾਇਆ ਇਦਾਂ ਨਹੀਂ ਗੱਲ ਮੁੱਕਣੀ, ਮੈਂ ਸਰਬ ਸਹਿਮਤੀ ਲਈ ਰਾਜੀ ਆ, ਪਰ ਮੈਨੂੰ ਇੱਕ ਗੱਲ ਦੱਸ ਦਿਓ ਵੀ ਸਰਪੰਚੀ ਕਹਿੰਦੇ ਕਿਹਨੂੰ ਆ, ਸਰਪੰਚੀ ਦਾ ਮਤਲਬ ਕੀ ਆ?
ਲੈ ਪਾਪਾ ਇੱਕ ਤੇ ਮੰਨ ਗਈ, ਛੇਤੀ ਛੇਤੀ ਦੱਸ ਦੇ ਸਰਪੰਚੀ ਲਈ।
ਓਏ ਅਸੀਂ ਕੀ ਦੱਸਣਾ ਵਾ, ਉਹ ਕਾਬਲ ਸਿੰਘ ਦੱਸੇਗਾ ਕੀ ਮਤਲਬ ਹੈ ਸਰਪੰਚੀ ਦਾ। ਦੱਸ ਕਾਬਲ ਸਿੰਘ, ਕਿਹਨੂੰ ਕਹਿੰਦੇ ਆ ਸਰਪੰਚੀ?
ਸੱਸਾ ਰਾਰਾ ਪੱਪੇ ਟਿੱਪੀ ਚੀਚੇ ਬੈਰੀ ਜੀ ਸਰਪੰਚੀ।
ਲੋ ਜੀ, ਓਏ ਤੇ ਸਾਨੂੰ ਵੀ ਪਤਾ ਵਾ ਉਹ ਸਰਪੰਚ ਦੇ ਕੰਮ ਕੀ ਹੁੰਦੇ ਆ।
ਉਹ ਜਗਨਾ ਦਸ ਸਰਪੰਚੀ ਦੇ ਕੀ ਕੰਮ ਹੁੰਦੇ ਆ?
ਉਹ ਸਰਪੰਚ ਦੇ ਕੰਮ ਕੀ ਆ? ਉਹ ਕਿਸੇ ਦੀ ਸ਼ਰਾਬ ਫੜੀ ਗਈ ਉਹਨੂੰ ਛਡਾ ਲਿਆ, ਜੇ ਕਿਤੇ ਕੈਪਸੂਲ ਫੜੇ ਗਏ ਉਹਨੂੰ ਛਡਾ ਲਿਆ, ਉਹ ਜੇ ਕਿਸੇ ਦਾ ਝਗੜਾ ਹੋ ਜੇ ਤੇ ਉਹਦਾ ਰਾਜੀਨਾਮਾ ਕਰਾਤਾ, ਉਹਨੂੰ ਕਹਿੰਦੇ ਆ ਸਰਪੰਚੀ।
ਓਏ ਆਹ ਕਿਹੜੀਆਂ ਡੈਫੀਨੇਸ਼ਨਾਂ ਦੇਈ ਜਾਂਦੇ ਜੇ? ਉਹ ਮੈਂ ਨਹੀਂ ਇਹਨਾਂ ਨਾਲ ਸਹਿਮਤ। ਸਰਪੰਚ ਹੋਣਾ ਚਾਹੀਦਾ ਪੜ੍ਹਿਆ ਲਿਖਿਆ, ਜਿਵੇਂ ਕਿ ਮੈਂ।
ਉਹ ਮੈਂ ਆ ਤੇ ਕਿੱਲੇ ਬਾਅਦ ਚ ਘੋੜਾ ਤੇ ਨੱਠ ਭੱਜ।
ਕੀ ਮਤਲਬ ਉਹ ਤੇਰਾ?
ਓਏ ਇਹਦਾ ਕਹਿਣ ਦਾ ਮਤਲਬ ਆ ਕਿ ਬਹੁਤੀ ਮੈਂ ਮੈਂ ਨਹੀਂ ਕਰੀ ਦਿੰਦੀ।
ਉਹ ਤਾਇਆ ਇਦਾਂ ਗੱਲ ਨਹੀਂ ਬਣਨੀ, ਉਹ ਸਰਪੰਚੀ ਵਾਸਤੇ ਕੋਈ ਕਾਬਲ ਬੰਦਾ ਚਾਹੀਦਾ ਵਾ। ਉਹ ਮੇਰਾ ਤੇ ਨਾਮ ਹੀ ਕਾਬਲ ਆ, ਉਹ ਤੇ ਮੈਂ ਹੈ ਵੀ ਕਾਬਲ ਆ।
ਉਹ ਮਹਾਰਾਜ ਇੰਨੇ ਕਾਬਲ ਨਹੀਂ ਚਾਹੀਦੇ, ਵੀਹਾਂ ਸਾਲਾਂ ਤੋਂ ਤੁਸੀਂ ਕਾਬਲ ਜੇ ਕਿ ਹੋਰ ਨੂੰ ਵੀ ਕਾਬਲ ਹੋਣ ਦੋ।
ਬਹੁਤ ਹੋ ਗਿਆ ਕਾਬਲ ਕਾਬਲ, ਹੁਣ ਤਾਰਾ ਤਾਰਾ ਵੀ ਕਰੋ।
ਆਪਾਂ ਰਲ ਕੇ ਰਹੀਏ, ਆਪਾਂ ਸਾਰਿਆਂ ਪਿੰਡ 'ਚ ਹੀ ਰਹਿਣਾ ਵਾ। ਓਏ ਆਪਾਂ ਐਵੇਂ ਪਾਰਟੀ ਬਾਜੀ ਨਾ ਬਣਾਈਏ ਪਿੰਡ ਦੇ ਵਿੱਚ। ਉਹ ਨਵੇਂ ਬੰਦੇ ਨੂੰ ਵੀ ਕਿਸੇ ਨੂੰ ਮੌਕਾ ਦੇਣਾ ਚਾਹੀਦਾ। ਉਹ ਸਾਰੇ ਰਲ ਮਿਲ ਕੇ ਸਰਪੰਚ ਬਣੋ। ਉਹ ਮੈਂ ਤਾਂ ਕਹਿੰਦਾ ਹਰ ਇੱਕ ਬੰਦੇ ਨੂੰ ਪੰਜਾਂ ਪੰਜਾਂ ਸਾਲਾਂ ਬਾਅਦ ਮੌਕਾ ਮਿਲਣਾ ਚਾਹੀਦਾ। ਉਹ ਕੋਈ ਇੱਕ ਬੰਦਾ ਨਾ ਬੈਠਾ ਰਵੇ ਸਰਪੰਚੀ ਦੇ।
ਹਾਂ ਜਗਨਿਆ,
ਉਹ ਗੱਲ ਤਾਂ ਭਾਪੇ ਦੀ ਸਹੀ ਹੈ ਸਰਪੰਚ ਸਾਹਿਬ।
ਉਹ ਪਰ ਤਾਇਆ ਗੱਲ ਤੇ ਤੇਰੀ ਠੀਕ ਆ, ਪਰ ਸਾਨੂੰ ਪਾਰਟੀ ਨਾਲ ਸਲਾਹ ਕਰਨੀ ਪੈਣੀ ਆ, ਤੇ ਅਸੀਂ ਕਰਕੇ ਸਲਾਹ ਤੇ ਫੇਰ ਤੁਹਾਨੂੰ ਦੱਸਦੇ ਆ।
ਤਾਰਿਆ ਤੁਹਾਡੇ ਕੀ ਵਿਚਾਰ ਆ ਫਿਰ?
ਓਏ ਸਾਡੇ ਕੋਲ ਵੀ ਪਾਰਟੀਆਂ ਹੈਗੀਆਂ, ਅਸੀਂ ਵੀ ਪਾਰਟੀ ਨਾਲ ਸਲਾਹ ਕਰਕੇ ਦੱਸਾਂਗੇ।
ਉਹ ਵਾਹ ਬਈ ਤੁਹਾਡੇ, ਹੁਣ ਪਾਰਟੀ ਨਾਲ ਸਲਾਹਾਂ ਕਰਕੇ ਦੱਸੋਗੇ। ਉਹ ਜਦੋਂ ਘਰ ਦੇ ਵਿੱਚ ਕਿਸੇ ਦੀ ਮਰਗ ਹੁੰਦੀ ਆ, ਉਹ ਕੌਣ ਰੋਣ ਜਾਂਦਾ ਵਾ? ਉਹ ਪਾਰਟੀਆਂ ਰੋਣ ਆਉਂਦੀਆਂ। ਓਏ ਅਸੀਂ ਜਾਂਦੇ ਇੱਕ ਦੂਜੇ ਦੇ ਘਰ ਰੋਣ। ਉਹ ਕਿਸੇ ਦੇ ਘਰ ਖੁਸ਼ੀ ਹੁੰਦੀ ਆ, ਉਹ ਭੰਗੜੇ ਕੌਣ ਪਾਉਣ ਜਾਂਦਾ ਵਾ? ਉਹ ਪਾਰਟੀਆਂ ਪਾਉਣ ਆਉਂਦੀਆਂ। ਓਏ ਅਸੀਂ ਜਾਂਦੇ ਇੱਕ ਦੂਜੇ ਦੇ ਘਰ ਭੰਗੜੇ ਪਾਉਣ। ਉਹ ਜਦੋਂ ਅਸੀਂ ਇੱਕ ਦੂਜੇ ਦੀਆਂ ਖੁਸ਼ੀਆਂ ਗਮੀਆਂ ਦੇ ਸਾਂਝੇ ਆ ਤੇ ਫਿਰ ਅਸੀਂ ਪਾਰਟੀ ਹੋਏ, ਪਾਰਟੀਆਂ ਪੂਲਟੀਆਂ ਵਾਲਾ ਤੇ ਕੋਈ ਚੱਕਰ ਹੀ ਨਹੀਂ ਆ। ਇਹ ਕਰਕੇ ਰਲ ਮਿਲ ਕੇ ਰਹੀਏ ਤੇ ਸਰਬਸੰਮਤੀ ਕਰ ਲਈਏ।
ਤੇ ਨਾਲੇ ਪੈਸੇ ਮਿਲਣੇ ਆ। ਉਹ ਫਿਰ ਤੁਹਾਨੂੰ ਸਰਬਸੰਮਤੀ ਮਨਜ਼ੂਰ ਆ?
ਉਹ ਸਾਨੂੰ ਫਿਰ ਮਨਜ਼ੂਰ ਆ।
ਉਹ ਦੱਸ ਤਾਰਿਆ, ਤੁਸੀਂ ਕੀ ਆਂਦੇ ਜੇ?
ਉਹ ਬੱਲੇ ਤਾਇਆ, ਤੂੰ ਤੇ ਅੱਜ ਦਿਲ ਹੀ ਜਿੱਤ ਲਿਆ ਈ। ਉਹ ਉਹ ਚੁਣ ਫੇ ਕੋਈ ਇਮਾਨਦਾਰ ਜਿਹਾ ਬੰਦਾ, ਅੱਜ ਉਹਨੂੰ ਬਣਾ ਦਿੰਨੇ ਆ।
ਉਹ ਇਮਾਨਦਾਰ ਕਿਤੇ ਅਰਸ਼ਾਂ 'ਚ ਉਤਰਨੇ ਆ? ਇਮਾਨਦਾਰ ਸਾਡੇ ਚੋਂ ਹੀ ਲੱਭਣੇ ਆ।
ਉਹ ਨਹੀਂ ਉਹ ਖੋਤਿਆ, ਉਹ ਇਹਦੇ ਕਹਿਣ ਦਾ ਮਤਲਬ ਆ ਕਿ ਸਾਨੂੰ ਹੀ ਇਮਾਨਦਾਰ ਹੋਣਾ ਪੈਣਾ ਵਾ, ਕਿਉਂਕਿ ਨਗਰ ਸਾਡਾ ਸਾਂਝਾ ਵਾ ਤੇ ਇਹਦੀ ਅਸੀਂ ਰਲ ਮਿਲ ਕੇ ਸੇਵਾ ਕਰੀਏ।
ਹਾਂ ਪਾਪਾ, ਸਹੀ ਗੱਲ ਹੈ।
ਲੈ ਤਾਇਆ, ਤੇਰੀਆਂ ਗੱਲਾਂ ਨੇ ਤੇ ਮੇਰਾ ਜੀ ਖੁਸ਼ ਕਰਤਾ ਈ। ਤੇ ਲਿਆ ਫੜਾ ਮੁੰਡਿਆ ਸਰੋਪਾ। ਲੈ ਤਾਇਆ ਸਰੋਪਾ, ਤੂੰ ਜਿਹਨੂੰ ਪਾ ਦੇਂਗਾ ਨਾ, ਕਾਬਲ ਸਿੰਘ ਨੂੰ ਮਨਜ਼ੂਰ ਹੀ।
ਪਾਪਾ ਪਾਪਾ।
ਉਹ ਲੈ ਵੇ। ਉਹ ਆ ਖਲੋਇਆ ਜਰਾ ਕਾਲਿਆ। ਉਹ ਲੈ ਵੀ ਕਾਬਲ ਸਿਆਂ, ਉਹ ਵੀਹ ਸਾਲ ਸਰਪੰਚੀ ਤੂੰ ਕੀਤੀ ਆ ਪਿੰਡ ਦੀ, ਤੇ ਸਰੋਪਾ ਤੂੰ ਆਪਣੇ ਹੱਥਾਂ ਨਾਲ ਪਾਵੇਂ ਜਿੰਨੂੰ ਵੀ ਪਾਵੇਂ, ਆ ਲੈ।
ਲੈ ਤਾਇਆ, ਇਹ ਤੇ ਤੂੰ ਬਹੁਤ ਵੱਡੀ ਜ਼ਿੰਮੇਵਾਰੀ ਮੇਰੇ ਸਿਰ ਪਾਤੀ ਓ। ਤੇ ਹੁਣ ਮੈਂ ਜਿਹਨੂੰ ਸਰੋਪਾ ਪਾਵਾਂ, ਤੁਹਾਨੂੰ ਮਨਜ਼ੂਰ ਨਾ ਸਾਰਿਆਂ ਨੂੰ?
ਹਾਂਜੀ ਹਾਂਜੀ, ਮਨਜ਼ੂਰ ਆ।
ਚਲੋ ਫਿਰ ਉੱਠੋ ਫਿਰ, ਲਓ ਰੱਬ ਦਾ ਨਾਂ।
ਉਹ ਚਲੋ ਆਓ ਫਿਰ ਉਮੀਦਵਾਰ, ਕੰਮ ਨਿਬੇੜੀਏ।
ਨਹੀਂ, ਤੂੰ ਨਹੀਂ।
ਬੜੇ ਸੋਨਿਹਾਲ, ਸਤਿ ਸ੍ਰੀ ਅਕਾਲ।